ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਪਰਮ ਪਿਤਾ ਪਰਮੇਸ਼ਰ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ, ਬਹੁਤ ਬਹੁਤ ਮਹਾਰਾਜ ਦੀ ਕਿਰਪਾ ਹੋਈ ਹੈ ਜੋ ਸਾਨੂੰ ਮਹਾਰਾਜ ਦੇ ਸਥਾਨ ਜੋ ਦਰਸ਼ਨ ਕਰਨ ਦਾ ਮੌਕਾ ਮਿਲਿਆ। ਹੋਰ ਵੀ ਬਹੁਤ ਬਹੁਤ ਧੰਨਵਾਦ ਦੋ ਸਰਕਾਰਾਂ ਦਾ, ਪਾਕਿਸਤਾਨ ਅਤੇ ਇੰਡੀਆ ਗੌਰਮੈਂਟ ਦਾ, ਜਿਨ੍ਹਾਂ ਨੇ ਏਡੇ ਵਧੀਆ ਸਾਧਨ ਬਣਾਏ ਸੰਗਤਾਂ ਵਾਸਤੇ, ਬਹੁਤ ਆਰਾਮਦਾਇਕ ਉੱਥੇ ਸਿਸਟਮ ਦੇ ਨਾਲ ਅਸੀਂ ਇੱਥੇ ਆਏ ਹਾਂ। ਸੋ ਭਾਈ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਹ ਮੌਕੇ ਬਖਸ਼ੇ ਨੇ। ਸੋ ਬਚਪਨ ਤੋਂ ਲੈ ਕੇ ਛੋਟੇ ਹੁੰਦਿਆਂ ਕਈ ਵਾਰੀ ਮੌਕਾ ਮਿਲਣਾ ਡੇਰਾ ਬਾਬਾ ਨਾਨਕ ਤੋਂ ਦੂਰਬੀਨ ਰਾਹੀਂ ਮਹਾਰਾਜ ਦੇ ਇਸ ਅਸਥਾਨ ਦੇ ਦਰਸ਼ਨ ਕਰਨ ਆਉਣੇ। ਸੋ ਜਦੋਂ ਉੱਥੇ BSF ਵਾਲੇ ਦਰਸ਼ਨ ਕਰਾਉਂਦੇ ਆ ਨਾ, ਤੇ ਉਹਨਾਂ ਦੀ ਮਜਬੂਰੀ ਹੁੰਦੀ, ਉਹ ਕਹਿੰਦੇ ਜੀ ਜਲਦੀ ਜਲਦੀ ਕਰ ਲਓ, ਹੋਰ ਵੀ ਸੰਗਤ ਹੈਗੀ ਆ। ਠੀਕ ਆ ਉਹਨਾਂ ਦੀ ਡਿਊਟੀ, ਪਰ ਦੂਰੋਂ ਦਰਸ਼ਨ ਕਰਕੇ ਇਸ ਸਥਾਨ ਦੇ ਮਨ ਵਿੱਚ ਇੰਨਾ ਵੈਰਾਗ ਹੋ ਜਾਣਾ ਕਿ ਉਹ ਦੂਰਬੀਨ ਨੂੰ ਛੱਡਣ ਨੂੰ ਦਿਲ ਹੀ ਨਾ ਕਰਨਾ। ਉਹ ਵੀ ਗੱਲ ਨੂੰ ਸਮਝਦੇ ਸੀ। ਉਹਨਾਂ ਬੇਨਤੀ ਕਰਨੀ ਵੀ ਕੋਈ ਗੱਲ ਨਹੀਂ ਜੀ, ਫੇਰ ਕਿਤੇ ਆ ਜਿਓ। ਸੋ ਮਨ ਦੇ ਵਿੱਚ ਇੱਕੋ ਇੱਛਾ ਲੈ ਕੇ ਜਾਣੀ, ਸੱਚੇ ਪਾਤਸ਼ਾਹ ਖੁੱਲ੍ਹੇ ਦਰਸ਼ਨ ਕਦੋਂ ਹੋਣਗੇ? ਬਹੁਤ ਭਾਵੁਕ 50 ਸਾਲ ਤੋਂ ਇਸ ਤਰ੍ਹਾਂ ਚੱਲਦਾ ਰਿਹਾ, ਜਦੋਂ ਆਉਣਾ ਦਰਸ਼ਨ ਕਰਨੇ ਦੂਰੋਂ। ਸੋ ਬਹੁਤ ਵੱਡਾ ਬੜਾ ਭਾਗਾਂ ਵਾਲਾ ਦਿਨ ਆ, ਮਹਾਰਾਜ ਦੀ ਪਵਿੱਤਰ ਗੋਦ ਦੇ ਵਿੱਚ ਅਸੀਂ ਬੈਠੇ ਹਾਂ। ਇਹ ਖੁਸ਼ੀ ਕੋਈ ਵਰਣਨ ਦਾਸ ਵੱਲੋਂ ਤੇ ਹੋ ਨਹੀਂ ਸਕਦੀ ਨਾ। ਕੋਈ ਉਮੰਗ ਹੁਣ ਰਹਿ ਹੀ ਨਹੀਂ ਗਈ ਮਹਾਰਾਜ ਦੇ ਚਰਨਾਂ 'ਚ ਆ ਕੇ ਵੀ ਸੱਚੇ ਪਾਤਸ਼ਾਹ ਹੋਰ ਕੁਛ ਦੇ, ਇਹ ਸਾਰੀਆਂ ਇੱਛਾ ਪੂਰੀਆਂ ਹੋ ਗਈਆਂ। ਸੋ ਸਾਡਾ ਜੋ ਇੱਥੋਂ ਦੀ ਆਵਾਮ ਆ, ਜੋ ਸੰਗਤ ਆ ਨਾ, ਭਈ ਇਹ ਇੱਕ ਸਮਝ ਨਹੀਂ ਲੱਗਦੀ ਵੀ ਇੰਨਾ ਪਿਆਰ ਦੇਸ਼ਾਂ ਵਿਦੇਸ਼ਾਂ 'ਚ ਦਾਸ ਗਿਆ ਨਾ, ਉੱਥੇ ਕਈ ਵਾਰੀ ਘੁੰਮਦਿਆਂ ਪੱਗ ਵੇਖ ਕੇ ਉਹਨਾਂ ਪਛਾਣ ਲੈਣਾ, ਸਰਦਾਰ ਜੀ ਕਿੱਥੋਂ ਆਏ ਜੇ? ਮੈਂ ਆਖਣਾ ਜੀ ਅੰਮ੍ਰਿਤਸਰ ਤੋਂ ਆਇਆ। ਇੱਥੋਂ ਦੇ ਜਿਹੜੇ ਲੋਕ ਨੇ ਲਾਹੌਰ ਦੇ, ਪਾਕਿਸਤਾਨ ਦੇ, ਉਹਨਾਂ ਕਹਿਣਾ ਤੁਸੀਂ ਸਾਡੇ ਵੱਡੇ ਭਰਾ ਜੇ। ਬਹੁਤ ਪਿਆਰ ਕਰਨਾ, ਇੰਨਾ ਪਿਆਰ ਕੋਈ ਆਪਣਾ ਵੀ ਨਹੀਂ ਕਰਦਾ। ਉਹ ਦਾਸ ਨੇ ਸੋਚਣਾ ਵੀ ਇਹ ਕਾਰਨ ਕੀ ਆ, 78 ਸਾਲ ਹੋ ਗਏ ਆ ਦੇਸ਼ ਦੀ ਵੰਡ ਹੋਈ ਨੂੰ। ਵੇਖੋ ਇੰਨੇ ਚਿਰ 'ਚ ਤਾਂ ਕੋਈ ਆਪਣਾ ਪਰਿਵਾਰ ਦਾ ਮੈਂਬਰ ਵੀ ਵੱਖ ਹੋਵੇ ਨਾ, ਤੇ ਸਮੇਂ ਨਾਲ ਲੋਕੀ ਭੁੱਲ ਜਾਂਦੇ ਆ।
ਪਰ ਇਹ ਕੀ ਕਲਾ ਵਾ ਵੀ ਇਹ ਜਿਉਂ-ਜਿਉਂ ਸਮਾਂ ਵੱਧਦਾ ਜਾ ਰਿਹਾ ਨਾ, ਤੇ ਦਿਲਾਂ ਦੇ ਵਿੱਚ ਤੜਫ ਜਿਹੜੀ ਆ ਹੋਰ ਵੱਧਦੀ ਜਾਂਦੀ, ਘਟੀ ਨਹੀਂ ਆ। ਸਰਹੱਦਾਂ ਬਣ ਗਈਆਂ, ਬਾਰਡਰ ਬਣ ਗਏ, ਉੱਚੀਆਂ ਹੋ ਗਈਆਂ ਦੀਵਾਰਾਂ, ਪਰ ਦਿਲਾਂ ਦੇ ਵਿੱਚ ਇੰਨਾ ਪਿਆਰ ਬਣ ਗਿਆ ਕਿ ਦਿਲ ਕਰਦਾ ਵੀ ਉੱਡ ਕੇ ਚਲੇ ਜਾਈਏ। ਸੋ ਦਾਸ ਨੇ ਇਹ ਅੰਦਾਜ਼ਾ ਲਾਇਆ, ਗੁਰਬਾਣੀ ਤੋਂ ਪ੍ਰੇਰਨਾ ਲਈ ਕਿ ਇਹ ਕਿਸੇ ਦੇ ਵੱਸ ਦੀ ਗੱਲ ਨਹੀਂ। ਇਹ ਜੋ ਪਿਆਰ ਸਾਨੂੰ ਇੱਥੋਂ ਦੇ ਸੰਗਤ ਪ੍ਰਤੀ ਆ, ਇਹਨਾਂ ਨੂੰ ਸਾਡੇ ਪ੍ਰਤੀ ਆ ਨਾ, ਇਹ ਬੰਦੇ ਦੇ ਵੱਸ ਦੀ ਗੱਲ ਨਹੀਂ। ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਇੱਥੇ ਕੰਮ ਹੀ ਇਹ ਕਰ ਦਿੱਤਾ, ਪਿਆਰ ਹੀ ਇੰਨਾ ਵੰਡ ਦਿੱਤਾ ਕਿ ਪਿਆਰ ਇਹਨਾਂ ਦੇ ਸੰਗਤਾਂ ਦੇ ਵਿੱਚੋਂ ਡੁੱਲ ਡੁੱਲ ਕੇ ਸਾਡੇ ਤਾਈਂ ਆਉਂਦਾ ਵਾ। ਭਾਈ ਸਾਹਿਬ ਜੀ, ਭਾਈ ਬਿਕਰਮਜੀਤ ਸਿੰਘ ਜੀ ਸਾਡੇ ਬੇਟੇ ਮੁੱਖ ਗ੍ਰੰਥੀ, ਇਹਨਾਂ ਨਾਲ ਮੇਰੀ ਗੱਲ ਹੋਈ, ਥੋੜ੍ਹੇ ਮਿੰਟ ਹੀ ਗੱਲ ਹੋਈ ਤੇ ਇਹੋ ਅੰਦਾਜ਼ਾ ਲਾਇਆ ਭਈ ਬੇਟਾ ਜੀ ਤੁਸੀਂ ਉੱਚੇ ਅਹੁਦੇ ਤੇ ਜੇ, ਮਹਾਰਾਜ ਦੇ ਤੁਸੀਂ ਮੁੱਖ ਸੇਵਾਦਾਰ ਜੇ, ਪਰ ਜਿਹੜੇ ਤੁਸੀਂ ਬਚਨ ਦਾਸ ਨਾਲ ਕਰ ਰਹੇ ਜੇ ਨਾ, ਇਹਨਾਂ ਨਾਲ ਮੈਂ ਕੀਤੀ ਗੱਲ ਰਾਤੀ, ਇਹ ਆਮ ਬੰਦਾ ਨਹੀਂ ਕਰ ਸਕਦਾ। ਉਮਰ ਤੁਹਾਡੀ ਛੋਟੀ ਆ, ਵੱਡੀ ਆ, ਇਹ ਏਡੇ ਮੋਹ ਭਿੱਜੇ ਬਚਨ ਕੋਈ ਬੰਦਾ ਨਹੀਂ ਕਰ ਸਕਦਾ। ਇਹ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਆਪ ਹੀ ਰਸਨਾ ਤੇ ਬਹਿ ਕੇ ਇਹ ਇੰਨਾ ਪਿਆਰ ਵੰਡ ਰਹੇ ਆ, ਜਿਹੜੇ ਕਿ ਇਹ ਮੋਹ ਭਿੱਜੇ ਸੰਗਤਾਂ ਉਡੀਕਦੀਆਂ। ਵੇਖੋ ਕਿੰਨੇ ਸਾਡੇ ਕਲਾਕਾਰ ਹੋਏ, ਧਾਰਮਿਕ ਲੋਕ ਹੋਏ, ਕਿਸ ਤਰ੍ਹਾਂ ਤੜਫ ਤੜਫ ਕੇ ਉੱਥੇ ਉਹਨਾਂ ਗਾਣੇ ਬਣਾਏ ਵੀ ਨਨਕਾਣਾ ਜਾਣ ਨੂੰ ਮੇਰਾ ਮਨ ਤਰਸਦਾ ਰੋਂਦਾ। ਤੇ ਇੱਧਰ ਦੇ ਕਲਾਕਾਰ ਵੀ ਜਦੋਂ ਵੇਖੀਏ ਤੋ ਐਸੀ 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 ਗੱਲ ਪੰਜਾਬੀ ਦੇ ਵਿੱਚ ਜਿਹੜੀਆਂ ਅਸੀਂ ਵਿਸਰ ਚੁੱਕੇ ਹਾਂ ਨਾ, ਉਹ ਇੱਥੋਂ ਮਿਲਦੀਆਂ। ਸਾਡਾ ਸੱਭਿਆਚਾਰ ਸਾਰਾ ਹੀ। ਤੇ ਇੱਥੋਂ ਦੀ ਸਰਕਾਰ ਦੇ ਵੀ ਧੰਨਵਾਦੀ ਤੇ ਜ਼ਰੂਰ ਆ, ਬਹੁਤ ਜ਼ਿਆਦਾ ਦਿਲੋਂ ਸਾਂਭ ਸੰਭਾਲ ਉਹਨਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਪਰਮ ਪਿਤਾ ਪਰਮੇਸ਼ਰ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ, ਬਹੁਤ ਬਹੁਤ ਮਹਾਰਾਜ ਦੀ ਕਿਰਪਾ ਹੋਈ ਹੈ ਜੋ ਸਾਨੂੰ ਮਹਾਰਾਜ ਦੇ ਸਥਾਨ ਜੋ ਦਰਸ਼ਨ ਕਰਨ ਦਾ ਮੌਕਾ ਮਿਲਿਆ। ਹੋਰ ਵੀ ਬਹੁਤ ਬਹੁਤ ਧੰਨਵਾਦ ਦੋ ਸਰਕਾਰਾਂ ਦਾ, ਪਾਕਿਸਤਾਨ ਅਤੇ ਇੰਡੀਆ ਗੌਰਮੈਂਟ ਦਾ, ਜਿਨ੍ਹਾਂ ਨੇ ਏਡੇ ਵਧੀਆ ਸਾਧਨ ਬਣਾਏ ਸੰਗਤਾਂ ਵਾਸਤੇ, ਬਹੁਤ ਆਰਾਮਦਾਇਕ ਉੱਥੇ ਸਿਸਟਮ ਦੇ ਨਾਲ ਇੱਥੇ ਆਏ ਆ। ਸੋ ਭਾਈ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਹ ਮੌਕੇ ਬਖਸ਼ੇ ਨੇ।
ਸੋ ਬਚਪਨ ਤੋਂ ਲੈ ਕੇ ਛੋਟੇ ਹੁੰਦਿਆਂ ਕਈ ਵਾਰੀ ਮੌਕਾ ਮਿਲਣਾ ਡੇਰਾ ਬਾਬਾ ਨਾਨਕ ਤੋਂ ਦੂਰਬੀਨ ਰਾਹੀਂ ਮਹਾਰਾਜ ਦੇ ਇਸ ਅਸਥਾਨ ਦੇ ਦਰਸ਼ਨ ਕਰਨ ਆਉਣੇ। ਸੋ ਜਦੋਂ ਉੱਥੇ BSF ਵਾਲੇ ਦਰਸ਼ਨ ਕਰਾਉਂਦੇ ਆ ਨਾ, ਤੇ ਉਹਨਾਂ ਦੀ ਮਜਬੂਰੀ ਹੁੰਦੀ, ਉਹ ਕਹਿੰਦੇ ਜੀ ਜਲਦੀ ਜਲਦੀ ਕਰ ਲਓ, ਹੋਰ ਵੀ ਸੰਗਤ ਹੈਗੀ ਆ। ਠੀਕ ਆ ਉਹਨਾਂ ਦੀ ਡਿਊਟੀ, ਪਰ ਦੂਰੋਂ ਦਰਸ਼ਨ ਕਰਕੇ ਇਸ ਸਥਾਨ ਦੇ ਮਨ ਵਿੱਚ ਇੰਨਾ ਵੈਰਾਗ ਹੋ ਜਾਣਾ ਕਿ ਉਹ ਦੂਰਬੀਨ ਨੂੰ ਛੱਡਣ ਨੂੰ ਦਿਲ ਹੀ ਨਾ ਕਰਨਾ। ਉਹ ਵੀ ਗੱਲ ਨੂੰ ਸਮਝਦੇ ਸੀ। ਉਹਨਾਂ ਬੇਨਤੀ ਕਰਨੀ ਵੀ ਕੋਈ ਗੱਲ ਨਹੀਂ ਜੀ, ਫੇਰ ਕਿਤੇ ਆ ਜਿਓ। ਸੋ ਮਨ ਦੇ ਵਿੱਚ ਇੱਕੋ ਇੱਛਾ ਲੈ ਕੇ ਜਾਣੀ, ਸੱਚੇ ਪਾਤਸ਼ਾਹ ਖੁੱਲ੍ਹੇ ਦਰਸ਼ਨ ਕਦੋਂ ਹੋਣਗੇ? ਬਹੁਤ ਭਾਵੁਕ 50 ਸਾਲ ਤੋਂ ਇਸ ਤਰ੍ਹਾਂ ਚੱਲਦਾ ਰਿਹਾ, ਜਦੋਂ ਆਉਣਾ ਦਰਸ਼ਨ ਕਰਨੇ ਦੂਰੋਂ।